ਹੈਲੋ ਦੋਸਤੋ, ਅੱਜ ਆਪਾਂ ਇੱਕ ਸਾਈਕੋਲੋਜਿਸਟ ਜੌਨ ਡੈਵੀ ਬਾਰੇ ਗੱਲ ਕਰਾਂਗੇ, ਠੀਕ ਹੈ, ਜਿਹਨੇ ਕਿ ਪ੍ਰੋਗਰੈਸਿਵ ਐਜੂਕੇਸ਼ਨ ਸ਼ੁਰੂ ਕੀਤੀ ਸੀ। ਪ੍ਰੋਗਰੈਸਿਵ ਐਜੂਕੇਸ਼ਨ ਕੀ ਹੁੰਦੀ ਆ? ਜਿਹਦੇ ਵਿੱਚ ਬੱਚਿਆਂ ਨੂੰ ਪ੍ਰੈਕਟੀਕਲੀ, ਮਕੈਨੀਕਲੀ ਕੰਮ ਸਿਖਾਇਆ ਜਾਂਦਾ, ਠੀਕ ਹੈ। ਪਹਿਲਾ ਸਕੂਲ ਜੌਨ ਡੈਵੀ ਦੁਆਰਾ ਯੂ ਐਸ ਏ ਦੀ ਸ਼ਿਕਾਗੋ ਯੂਨੀਵਰਸਿਟੀ ਵਿੱਚ ਖੋਲ੍ਹਿਆ ਗਿਆ ਸੀ, ਠੀਕ ਹੈ। ਜੌਨ ਡੈਵੀ ਨੇ ਲੈਬ ਸਕੂਲ ਵੀ ਬਣਾਏ ਸੀਗੇ। ਇਹਨਾਂ ਦੁਆਰਾ ਚਾਈਲਡ ਸੈਂਟਰਡ ਐਜੂਕੇਸ਼ਨ ਵੀ ਲਿਆਂਦੀ ਗਈ ਸੀ, ਠੀਕ ਹੈ, ਵਿਦਿਆਰਥੀ ਕੇਂਦਰ ਐਜੂਕੇਸ਼ਨ, ਜਿਹਦੇ ਵਿੱਚ ਵਿਦਿਆਰਥੀ ਆਪਣੇ ਪੱਖ ਰੱਖ ਸਕਦਾ ਸੀ, ਠੀਕ ਹੈ। ਨੈਕਸਟ, ਇਹਨਾਂ ਨੇ ਇੱਕ ਹਿਡਨ ਕਰਿਕੂਲਮ ਦਿੱਤਾ ਸੀ, ਛੁਪਿਆ ਹੋਇਆ ਪਾਠਕ੍ਰਮ, ਠੀਕ ਹੈ, ਜਿਹਦੇ ਵਿੱਚ ਮੋਰਲ ਐਜੂਕੇਸ਼ਨ ਬਾਰੇ ਪੜ੍ਹਾਇਆ ਜਾਂਦਾ ਸੀ। ਇਹਨਾਂ ਨੇ ਪ੍ਰੋਜੈਕਟ ਮੈਥਡ ਵੀ ਲਿਆਂਦਾ ਸੀ, ਠੀਕ ਹੈ, ਜਿਹਦੇ ਵਿੱਚ ਪ੍ਰੈਕਟੀਕਲੀ ਪ੍ਰੋਜੈਕਟ ਵਗੈਰਾ ਬਣਾ ਕੇ ਬੱਚੇ ਸਿੱਖਦੇ ਸੀਗੇ। ਇਹਨਾਂ ਦੁਆਰਾ ਇੱਕ ਸਲੋਗਨ ਦਿੱਤਾ ਗਿਆ, ਐਜੂਕੇਸ਼ਨ ਐਜ਼ ਅ ਲਾਈਫ, ਸਿੱਖਿਆ ਹੀ ਜ਼ਿੰਦਗੀ ਹੈ। ਇਹ ਕੁਐਸਚਨ ਕਈ ਵਾਰ ਪੇਪਰ ਦੇ ਵਿੱਚ ਰਿਪੀਟ ਹੋ ਚੁੱਕਿਆ ਕਿ ਐਜੂਕੇਸ਼ਨ ਐਜ਼ ਅ ਲਾਈਫ ਇਹ ਸਲੋਗਨ ਕਿਸ ਦੁਆਰਾ ਦਿੱਤਾ ਗਿਆ? ਇਹ ਦਿੱਤਾ ਗਿਆ ਸੀ ਜੌਨ ਡੈਵੀ ਦੁਆਰਾ। ਸੋ ਇਹ ਸੀਗਾ ਛੋਟਾ ਜਿਹਾ ਟੌਪਿਕ ਜੌਨ ਡੈਵੀ ਦਾ। ਸੋ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।